ਇੱਕ ਖਬਰ ਅਮਰੀਕਾ ਤੋਂ ਆਈ, ਜਿੱਥੇ ਕਿ ਐਲੋਨ ਮਸਕ ਨੇ ਟਰੰਪ ਦਾ ਸਾਥ ਛੱਡ ਦਿੱਤਾ ਹੈ। ਟੈਸਲਾ ਦੇ ਮਾਲਕ ਅਤੇ ਅਮਰੀਕੀ ਅਰਬਪਤੀ ਐਲੋਨ ਮਸਕ ਨੇ ਟਰੰਪ ਪ੍ਰਸ਼ਾਸਨ ਦਾ ਸਾਥ ਛੱਡ ਦਿੱਤਾ ਹੈ। ਮਸਕ ਨੇ ਵੀਰਵਾਰ ਨੂੰ ਐਕਸ ਦੇ ਉੱਪਰ ਇੱਕ ਪੋਸਟ ਲਿਖੀ। ਟਰੰਪ ਦੇ ਸਲਾਹਕਾਰ ਦੇ ਤੌਰ ਦੇ ਉੱਤੇ ਉਹ ਕਹਿੰਦੇ ਕਿ ਮੈਂ ਆਪਣਾ ਕਾਰਜਕਾਲ ਖਤਮ ਕਰ ਰਿਹਾ। ਮਸਕ ਨੂੰ ਟਰੰਪ ਪ੍ਰਸ਼ਾਸਨ ਦੇ ਵਿੱਚ ਸਰਕਾਰੀ ਖਰਚ ਦੇ ਵਿੱਚ ਕਟੌਤੀ ਤੇ ਨੌਕਰਸ਼ਾਹੀ ਨੂੰ ਘੱਟ ਕਰਨ ਦੇ ਲਈ ਬਣੇ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਯਾਨੀ ਕਿ ਡੋਜੀ ਦੇ ਪ੍ਰਮੁੱਖ ਦੀ ਜ਼ਿੰਮੇਵਾਰੀ ਮਿਲੀ ਹੋਈ ਹੈ। ਮਸਕ ਨੇ ਇਸ ਜ਼ਿੰਮੇਵਾਰੀ ਦੇ ਲਈ ਰਾਸ਼ਟਰਪਤੀ ਟਰੰਪ ਦਾ ਧੰਨਵਾਦ ਕੀਤਾ। ਵਾਈਟ ਹਾਊਸ ਦੇ ਇੱਕ ਅਧਿਕਾਰੀ ਨੇ ਨਾਮ ਨਾ ਦੱਸਣ ਦੀ ਸ਼ਰਤ ਦੇ ਉੱਤੇ ਮਸਕ ਦੇ ਅਸਤੀਫੇ ਦੀ ਪੁਸ਼ਟੀ ਕਰ ਦਿੱਤੀ ਹੈ। ਮਸਕ ਦੇ ਵੱਲੋਂ ਕਿਹਾ ਗਿਆ ਹੈ ਕਿ ਹੁਣ ਚੰਦਾ ਨਹੀਂ ਦੇਵਾਂਗਾ। ਦਰਅਸਲ ਮਸਕ ਨੇ ਟਰੰਪ ਦੇ ਬਿੱਲ ਦੇ ਉੱਤੇ ਨਾਰਾਜ਼ਗੀ ਜਤਾਉਂਦੇ ਹੋਏ ਕਿਹਾ ਸੀ ਕਿ ਕੋਈ ਬਿੱਲ ਜਾਂ ਤਾਂ ਵੱਡਾ ਹੋ ਸਕਦਾ ਹੈ ਜਾਂ ਵਧੀਆ ਹੋ ਸਕਦਾ ਹੈ। ਉਹਨਾਂ ਨੇ ਕਿਹਾ ਕਿ ਮੈਨੂੰ ਰਾਜਨੀਤੀ ਦੇ ਵਿੱਚ ਮੈਂ ਜਿੰਨਾ ਕੰਮ ਕਰਨਾ ਸੀ ਉਹ ਕਰ ਲਿਆ ਹੈ ਔਰ ਹੁਣ ਮੈਂ ਹੋਰ ਚੰਦਾ ਨਹੀਂ ਦੇਵਾਂਗਾ। ਮਸਕ ਨੇ ਮੰਨਿਆ ਹੈ ਕਿ ਸਰਕਾਰੀ ਵਿਵਸਥਾ ਦੇ ਵਿੱਚ ਬਦਲਾਵ ਲਿਆਉਣਾ ਬਹੁਤ ਮੁਸ਼ਕਲ ਹੈ। ਉਹਨਾਂ ਨੇ ਉਮੀਦ ਜਤਾਈ ਹੈ ਕਿ ਡੋਜ਼ੀ ਵਿਭਾਗ ਦੇ ਜ਼ਰੀਏ ਉਹ ਇੱਕ ਟ੍ਰਿਲੀਅਨ ਡਾਲਰ ਦੀ ਬਚਤ ਕਰਵਾ ਪਾਏ ਨੇ ਅਮਰੀਕਾ ਦੀ, ਪਰ ਅਜੇ ਇਹ ਲਕਸ਼ ਜਿਹੜਾ ਉਹਨਾਂ ਦਾ ਸੀ ਉਹ ਪੂਰਾ ਨਹੀਂ ਹੋਇਆ ਹੈ। ਅੱਗੇ ਉਹ ਕਹਿੰਦੇ ਨੇ ਫੈਡਰਲ ਬਿਊਰੋਕ੍ਰੇਸੀ ਦੀ ਹਾਲਤ ਜਿੰਨੀ ਸੋਚੀ ਸੀ ਪਰ ਉਹਦੇ ਨਾਲੋਂ ਵੀ ਜ਼ਿਆਦਾ ਖਰਾਬ ਹਾਲਤ ਹੈ। ਇਹ ਮਸਕ ਦੇ ਵੱਲੋਂ ਅਮਰੀਕਾ ਦੀ ਅਮਰੀਕਾ ਦੇ ਸਿਸਟਮ ਦੇ ਖੁਲਾਸੇ ਕੀਤੇ ਜਾ ਰਹੇ ਨੇ। ਰਿਪੋਰਟਸ ਦੇ ਮੁਤਾਬਕ ਮਸਕ ਹੁਣ ਸਰਕਾਰੀ ਭੂਮਿਕਾ ਤੋਂ ਹਟ ਕੇ ਫਿਰ ਤੋਂ ਦੁਬਾਰਾ ਹੁਣ ਟੈਸਲਾ ਤੇ ਸਪੇਸਐਕਸ ਜਿਹੜੀਆਂ ਉਹਨਾਂ ਦੀਆਂ ਆਪਣੀਆਂ ਕੰਪਨੀਆਂ ਨੇ ਉਹਨਾਂ ਦੇ ਵੱਲ ਧਿਆਨ ਦੇਣਗੇ। ਚੋਣਾਂ ਜਿੱਤਣ ਤੋਂ ਬਾਅਦ ਹੀ ਡੋਨਲਡ ਟਰੰਪ ਦੇ ਵੱਲੋਂ ਡੋਜ਼ੀ ਦੀ ਘੋਸ਼ਣਾ ਕੀਤੀ ਗਈ ਸੀ। ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਚੋਣਾਂ ਜਿੱਤਣ ਤੋਂ ਬਾਅਦ ਡੋਨਲਡ ਟਰੰਪ ਨੇ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਯਾਨੀ ਕਿ ਡੋਜੀ ਨਾਮ ਦਾ ਇੱਕ ਵਿਭਾਗ ਬਣਾਉਣ ਦਾ ਐਲਾਨ ਕੀਤਾ ਸੀ। ਇਸ ਨੂੰ ਸਰਕਾਰ ਤੋਂ ਬਾਹਰ ਦੇ ਤੌਰ ਤੇ, ਬਾਹਰੀ ਤੌਰ ਦੇ ਉੱਤੇ ਸਰਕਾਰ ਇਹਨਾਂ ਤੋਂ ਸਲਾਹਾਂ ਲੈਂਦੀ ਸੀ। ਡੋਨਲਡ ਟਰੰਪ ਨੇ ਇਹਦੀ ਕਮਾਨ ਐਲੋਨ ਮਸਕ ਔਰ ਭਾਰਤਵੰਸ਼ੀ ਬਿਜ਼ਨਸਮੈਨ ਵਿਵੇਕ ਰਾਮਾਸਵਾਮੀ ਨੂੰ ਸੌਂਪੀ ਸੀ। ਬਾਅਦ ਦੇ ਵਿੱਚ ਵਿਵੇਕ ਰਾਮਾਸਵਾਮੀ ਨੂੰ ਇਹਦੇ ਤੋਂ ਹਟਾ ਦਿੱਤਾ ਗਿਆ ਸੀ ਤੇ ਹੁਣ ਐਲੋਨ ਮਸਕ ਵੀ ਇਸ ਤੋਂ ਪਿੱਛੇ ਹਟ ਗਏ।